ਸਪਨਾ ਜੀ ਸਪਨਾ ਜੀ ਕੀ ਗੱਲ ਹੋਈ ਆ ਪਰਵਾਸ ਦੇ ਕਿੰਨੇ ਮੈਂਬਰ ਸੀ ਜਿਹੜੇ ਕਿੱਥੇ ਗਏ ਸੀ ਤੇ ਕੀ ਕਦੋਂ ਤੋਂ ਸੰਪਰਕ 16 ਜਾਣੇ ਗਏ ਸੀ ਜੀ ਮਤਲਬ ਕਿ ਅੱਜ 10 ਦਿਨ ਹੋ ਗਏ ਜੀ ਘਰੋਂ ਗਿਆ ਉਹਨਾਂ ਹਾਂਜੀ ਉਹਨਾਂ ਨੇ ਐਤਵਾਰ ਕੋਆਰਡਿੰਗ ਕੀਤਾ ਜੀ ਮਤਲਬ ਕਿ ਕਹਿੰਦੇ ਅਸੀਂ ਤਾਂ ਚੜੀ ਜਾਂਦੇ ਮਾਬੇ ਦੀ ਯਾਤਰਾ ਤੇ ਇਸ ਤੋਂ ਬਾਅਦ ਮੜ ਕੇ ਤੁਹਾਨੂੰ ਕੋਈ ਨਹੀਂ ਲੱਗਣੀ ਜੀ ਮਤਲਬ ਕਿ ਸੋਮਾ ਜਰੂਰ ਜਲਦੀ ਰੋਟਾਂਗੇ ਉਦੋਂ ਤੁਹਾਨੂੰ ਕੋਲ ਕਰਾਂਗੇ ਬਸ ਫੋਨ ਆਇਆ ਨਹੀਂ ਜੀ ਉਸ ਤੋਂ ਬਾਅਦ ਕੋਈ ਕੋਆਰਡਿੰਗ ਵੀ ਹੋ ਰਹੀ ਜੀ ਮੈਸੇਜ ਵੀ ਬਹੁਤ ਪਾਏ ਜੀ ਨਾਲ ਕੇ ਬਹੁਤ ਜਿਆਦਾ ਉਡੀਕ ਤਾਰ ਮਰ ਕੇ ਜਲਦੀ ਫੋਨ ਆਵੇ ਕੋਈ ਨਾ ਕੋਈ ਜਲਦੀ ਲੋਟੇ ਘਰੇ ਨਹੀਂ ਜੀ ਕੋਈ ਨਹੀਂ ਮਰ ਕੇ ਕੋਈ ਗੱਲ ਵਾਦਾ ਹੋ ਨਹੀਂ ਰਿਹਾ ਬਣੀ ਮੇਸ਼ ਗਈ ਹੈ ਜੀ ਸ਼ਿਵਜੀ ਭਗਵਾਨ ਦੇ ਦਰਵਾਜ਼ੇ ਹਾਂ ਜੀ ਉਸ ਤੋਂ ਬਾਅਦ ਅੱਗੇ ਕਿੰਨੇ ਦਿਨਾਂ ਚਾ ਜਾਣ ਦੇ ਜੇ ਅੱਗੇ 6 ਦਿਨਾਂ ਚ ਵਾਪਸੀ ਆ ਜਾਣੇ ਮੋਟਰਸਾਈਕਲ ਤੇ ਜਾਂਦੇ ਆ ਜੀ ਤੇ ਆ ਹੁਣ ਕਿੰਨੇ ਨੂੰ ਗਿਆ 10 ਦਿਨ ਹੋ ਗਏ ਹਾਂ ਜੀ ਅੱਜ 10 ਦਿਨ ਹੋ ਗਏ ਜੀ ਕੋਈ ਤਾਂ ਕੋਈ ਪਤਾ ਨਹੀਂ ਨਹੀਂ ਜੀ ਕੋਈ ਫੋਨ ਫਾਨ ਵੀ ਨਹੀਂ ਆਇਆ ਨਹੀਂ ਜੀ ਕੋਈ ਨਹੀਂ ਆਇਆ ਜੀ ਕੀ ਮੰਗ ਕਰਦੇ ਤੁਸੀਂ ਮੰਗਾ ਸੀ ਇਹੀ ਕਰਦੇ ਆ ਜੀ ਸਾਰੇ ਜੋ ਵੀਰ ਭੈਣ ਭਰਾ ਗਏ ਮੇਰੇ ਸਭ ਘਰੇ ਜਲਦੀ ਲੋਟਣ ਦੀ ਕਿਰਪਾ ਕਰਨ ਦੀ ਘਾਤਾਂ ਨੂੰ ਮਤਲਬ ਕਿ ਬਹੁਤ ਜ਼ਿਆਦਾ ਟੈਨਸ਼ਨ ਹੋਈ ਹੈ ਜੀ ਪ੍ਰਸ਼ਾਸਨ ਨੂੰ ਦਿੱਤੀ ਕੋਈ ਜਾਣਕਾਰੀ ਹਲੇ ਤੁਸੀਂ ਜੀ ਨਹੀਂ ਨਹੀਂ ਜੀ ਕਿਸੇ ਨੂੰ ਨਹੀਂ ਦਿੱਤੀ ਜੀ ਕਿ ਭੀ ਕੀ ਨਾ ਟੋੜੀ ਗ੍ਰਮੀਤ ਕੌਰ ਅਜੀ ਫੂਟਾ ਕੌਣ ਗਿਆ ਹੋਇਆ ਹੈ ਪਰਿਵਾਰ ਦਾ ਤੇ ਕਦੋਂ ਤੋਂ ਕੌਣ ਸੰਪਰਕ ਨਹੀਂ ਬਣਾ ਤੇਤਾ ਜੀ ਆਪਣਾ ਅੱਛਾ ਤੇ ਬਸ ਐਤਵਾਰ ਵਾਲੇ ਦੇ ਨਹੀਂ ਗੱਲ ਹੋਈ ਆ ਉਹ ਤੋਂ ਬਾਅਦ ਨਹੀਂ ਕੋਈ ਗੱਲ ਹੋਈ ਪਿਛਲੇ ਦੋ ਦਿਨ ਆਹ ਹੁਣੇ ਤਵਾਰ ਆ ਪਿਛਲੇ ਪਿਛਲੇ ਦਿਨ ਅੱਛਾ ਹਾਂਜੀ ਉਸ ਤੋਂ ਬਾਅਦ ਕੋਈ ਸਾਡੀ ਗੱਲ ਨਹੀਂ ਕੋਈ ਫੋਨ ਲਾਉਂਦੇ ਆ ਬੰਦ ਹੀ ਆ ਜਾਂਦਾ ਅੱਗੇ ਵੀ ਜਾਂਦੇ ਰਹਿੰਦੇ ਹਾਂਜੀ ਹਾਂਜੀ ਹਰ ਸਾਲ ਹੀ ਜਾਂਦੇ ਆ ਸ਼ਾਇਦ ਇਹਨਾਂ ਤੋਂ ਘਰੇ ਆ ਜਾਂਦੇ ਹੁੰਦੇ ਹੁੰਦੇ ਹੁਣ 10 ਦਿਨ ਹੋ ਗਏ ਨਹੀਂ ਹਾਂਜੀ ਹੁਣ 10 ਦਿਨ ਹੋ ਗਏ ਨਹੀਂ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਉਹਨਾਂ ਹਾਂਜੀ ਬਹੁਤ ਅਸੀਂ ਫੋਨ ਰੋਜ਼ ਹੀ ਲਾਉਂਦੇ ਆ ਤੇ ਨਹੀਂ ਲੱਗਦਾ ਨਹੀਂ ਗੱਲ ਹੁੰਦੀ ਕੋਈ ਯਾਰ ਦੋ ਸੰਪਰਕ ਟੀ ਮੰਕਰ ਦਨ ਸਰਕਾਰ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਸਾਡੇ ਬੇਟੇ ਆ ਜਿਹੜੇ ਸਾਰਿਆਂ ਦੇ ਮਾਵਾਂ ਦੇ ਜਿਹੜੀਆਂ ਮਾਵਾਂ ਰੋਂਦਾਂ ਸਾਡੇ ਬੇਟੇ ਘਰੇ ਆਉਣ ਸਾਰੀ ਸਾਰੀ ਰਾਤ ਚੱਕਦੀਆਂ ਨੂੰ ਮੰਗ ਜਾਂਦੀ ਰੋਂਦਾਂ ਕਰਾਂਦੀਆਂ ਇਹ ਸਾਰਿਆਂ ਦੇ ਇਹੀ ਸਰਕਾਰ ਤੋਂ ਮੰਗ ਆ ਸਾਡੇ ਹੱਥ ਬੰਨ੍ਹ ਕੇ ਦੇ ਦੇ ਵੀ ਕਿ ਤੇ ਸਹੀ ਸੁਨਾਮਤ ਸਾਡੇ ਬੇਟੇ ਸਾਡੇ ਕੋਲ ਆ ਜਾਣ ਬਸ ਮਤ ਜੀ ਕੀ ਕਹਿਣਾ ਟੁੱਟਾ ਕੋਣ ਗਿਆ ਹੋਇਆ ਤੇ ਮੇਰਾ ਬੇਟਾ ਗਿਆ ਜੀ ਪਹਿਲਾਂ ਵੀ ਜਾਂਦਾ ਹਾਂ ਹਾਂ ਜੀ ਪਹਿਲਾਂ ਵੀ ਗਏ ਸੀਗੇ ਹਾਂ ਇਹਨਾਂ ਸੱਤ ਅੱਠਾਂ ਦੇ ਤੋਂ ਆ ਗਏ ਸੀ। ਅੱਛਾ। ਥਣ ਦਸ ਦਿਨ ਹੋ ਗਏ 20 ਤਰੀਕ ਦੇ ਗਏ। ਪਹਿਲਾਂ ਕਿਤੇ ਫੋਨ ਫੋਨ ਬੰਦ ਹੁੰਦੇ ਹੋ ਜਾਂਦੇ ਸੀ। ਹਾਂਜੀ ਨਹੀਂ ਉੱਪਰ ਜੇ ਚੜ੍ਹਾਈ ਚੜ੍ਹ ਕੇ ਸ਼ੇਖਰਾ ਮੰਦ ਆਉਂਦੇ ਸੀ ਤੇ ਇੱਕ ਦਿਨ ਹੀ ਲੱਗਾ ਬਸ ਫੋਨ ਐਤਵਾਰ ਤੱਕ ਪਾਸ ਚ ਨਹੀਂ ਲੱਗੇ। ਉਹ ਤੇ ਨਹੀਂ ਲੱਗੇ। ਹਾਂਜੀ ਲਾਤਨ ਬੰਦੀ ਆਈ ਜਾਂਦੀ। ਕੀ ਕੰਮ ਕੀ ਕਰਦੇ ਪਰਿਵਾਰ? ਬਸ ਅੱਧੇ ਥੱਕ ਪਈ ਗੀ। ਉਹ ਤੇ ਮੰਦਰ ਚ ਗਏ ਸੀ। ਹਾਂਜੀ ਹਾਂਜੀ ਬਣੀ ਮੇਸ਼ੀ। ਅੱਜ ਮੇਰੇ ਨਗਰ ਤੋਂ ਜਿਹੜੇ ਅੱਜ 15 ਪਰਿਵਾਰਾਂ ਦੇ ਜਿਹੜੇ ਮੈਂ ਕਹਿੰਨਾ ਅ ਬਾਬਾ ਜੀ ਦੇ ਮਹਿਮਾਨੀ ਦੀ ਹਮੈਸ਼ਾ ਹਮੈਸ਼ਾ ਪ੍ਰਦੇਸ਼ ਦੇ ਵਿੱਚ ਗਏ ਆ ਪਿਛਲੇ ਅੱਜ 10 ਦਿਨਾਂ ਤੋਂ ਜਾਨਕਾ ਇੱਥੋਂ ਚਲੇ ਗਏ ਸੀ ਤੇ ਅੱਜ ਕਈ ਦਿਨਾਂ ਤੋਂ ਬਾਅਦ ਜਿਹੜੀ ਇਹਨਾਂ ਦੀ ਕੋਈ ਗੱਲਬਾਤ ਉਸ ਸਾਰੇ ਪਰਿਵਾਰਾਂ ਨਾਲ ਨਹੀਂ ਹੋਈ ਅੱਜ ਸਾਰੇ ਪਰਿਵਾਰ ਇੱਥੇ ਮੇਰੇ ਗ੍ਰਹਿ ਵਿਖੇ ਆਏ ਆ ਤੇ ਮੈਂ ਇਹਨਾਂ ਦੇ ਇਸ ਦੁੱਖ ਦਰਦ ਨੂੰ ਸਮਝਦਾ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਹੈ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਮੈਂਬਰ ਜਿਹੜੇ ਆ ਉਹ ਉੱਥੇ ਗਏ ਆ ਤਾਂ ਉਹਨਾਂ ਦੇ ਜਾਣਕਾਰੀ ਪ੍ਰਾਪਤ ਕਰਨ ਲਈ ਪ੍ਰਸ਼ਾਸਨ ਨੂੰ ਮੈਂ ਅਰਜ਼ ਕਰਦਾ ਕਿ ਉਹ ਆਪਣੇ ਲੈਵਲ ਤੇ ਉੱਥੋਂ ਜਾਣਕਾਰੀ ਇਕੱਤਰ ਕਰਨ ਅਤੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਹਿਮਾਚਲ ਦੇ ਵਿੱਚ ਜਿਹੜੀ ਜਗ੍ਹਾ ਤੇ ਗਏ ਸੀ ਤੇ ਉਹ ਜਗਤੋਂ ਜੇ ਕੋਈ ਕੋਈ ਘਟਨਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹੋਇਆ ਤਾਂ ਉਹਦੀ ਜਾਣਕਾਰੀ ਦਿੱਤੀ ਜਾਵੇ ਇਹਨਾਂ ਪਰਿਵਾਰਾਂ ਦੀ ਪੂਰੀ ਜਾਣਕਾਰੀ ਲੈ ਕੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਮੰਗ ਕਰਾਂਗਾ ਕਿ ਆ ਜਿਹੜੇ ਸਾਡੇ ਮੈਂਬਰ ਆ ਤੇ ਆ ਉਹਨਾਂ ਦੇ ਮੋਬਾਈਲ ਨੰਬਰ ਤੇ ਉਹਨਾਂ ਦੇ ਪੂਰੇ ਪੂਰੇ ਨਾਮ ਦੇ ਨਾਲ ਜਿਹੜਾ ਪ੍ਰਸ਼ਾਸਨ ਨੂੰ ਮਿਲ ਕੇ ਤੇ ਮੰਗ ਕਰਾਂਗੇ ਕਿ ਇਹਨਾਂ ਦੀ ਜਿਹੜੀ ਭਾਲ ਹੋ ਯਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਇਹਨਾਂ ਤੱਕ ਜਿਹੜਾ ਉਹਨਾਂ ਨਾਲ ਜਿਹੜਾ ਮਲਾਇਆ ਜਾਵੇ ਜੇ ਕਈ ਵੀ ਚੈੱਕ ਤੇ ਫਸੇ ਵੀ ਹੈ ਤਾਂ ਮੈਂ ਉਥੋਂ ਦੀ ਹਮਾਚਪੂਰੇ ਦੀ ਸਰਕਾਰ ਨੂੰ ਵੀ ਅਰਜ਼ੀ ਕਰਦਾ ਕਿ ਉਹ ਵੀ ਉਹ ਇਹਨਾਂ ਦੀ ਜਿਹੜੀ ਭਾਲ ਕਰਕੇ ਕੀ ਲੱਗਦਾ ਹੈਗਾ ਕਿ ਜਿਹੜੇ ਹੜਾ ਆਏ ਨੇ ਜਾਂ ਲੈਂਡਸਲਾਈਡਿੰਗ ਹੋ ਗਈ ਹੈ ਹਾਂਜੀ ਹੋ ਸਕਦਾ ਕੋਈ ਇਸ ਤਰ੍ਹਾਂ ਦੀ ਕੋਈ ਮੈਂ ਕਹਿੰਨਾ ਪਰਮਾਤਮਾ ਨਾ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਹੋਵੇ ਪਰ ਲੇਕਿਨ ਜਿਹੜੀਆਂ ਆਪਾਂ ਨਾ ਤਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਦੇਖਦੇ ਪਏ ਆ ਕਿ ਅੱਜ ਬੜਾ ਜਿਹੜਾ ਇਸ ਤਰ੍ਹਾਂ ਦੇ ਜਿਹੜਾ بارشਾਂ ਦੇ ਕਾਰਨ ਦੁਰਘਟਨਾ ਹੋ ਰਹੀ ਹੈ ਕਿਤੇ ਬੱਦਲ ਫਟ ਰਹੇ ਆ ਕਿਤੇ ਪਹਾੜ ਗਿਰ ਰਹੇ ਆ ਤਾਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਆਪਾਂ ਨੂੰ ਮਿਲ ਮਿਲ ਰਹੀਆਂ ਤਾਂ ਹੋ ਸਕਦਾ ਕੋਈ ਇਦਾਂ ਦੀ ਘਟਨਾ ਨਾ ਵਾਪਰੇ ਪਰ ਜੇਕਰ ਕੋਈ ਇਦਾਂ ਦੀ ਘਟਨਾ ਹੋ ਉਸ ਏਰੀਆ 'ਚ ਵਾਪਰਦੀ ਆ ਜਾਂ ਕੋ ਉਹਦੇ ਪਰੇ ਕੋਈ ਜਾਣਕਾਰੀ ਹੈ ਪ੍ਰਸ਼ਾਸਨ ਉਥੋਂ ਦੇ ਪ੍ਰਸ਼ਾਸਨ ਨੂੰ ਵੀ ਮਾਝਾ ਪ੍ਰਦੇਸ਼ ਨੂੰ ਤੇ ਇੱਥੋਂ ਦੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਫਰੀ ਕੋਟ ਤੋਂ ਵੀ ਡੀ ਸਾਹ ਉਥੋਂ ਹੀ ਮੰਗ ਕਰਦਾ ਹੈ ਕਿ ਤੁਰੰਤ ਇਹਨਾਂ ਸਾਡੇ 5 ਗ੍ਰੇ ਕਲਾਂ ਦੇ ਜਿਹੜੇ 15 ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਮੈਂਬਰ ਜਿਹੜੇ ਉੱਥੇ ਗਏ ਆ ਉਹਨਾਂ ਦੀ ਜਾਣਕਾਰੀ ਉਥੋਂ ਲੈ ਕੇ ਤੇ ਇਹਨਾਂ ਪਰਿਵਾਰਾਂ ਨਾਲ ਕੋਈ رابطہ ਕੈਂਪ ਕੀਤਾ ਜਾਵੇ